ਇਸ ਬਾਰਡਰ ਦੇ ਉੱਤੇ ਇਲਾਜ ਵੀ ਜਿਹੜਾ ਹੈਗਾ ਜ਼ਰੂਰਤ ਪੈਂਦੀ ਆ, ਕਿਉਂਕਿ ਆਂਸੂ ਗੈਸ ਦੇ ਗੋਲੇ ਸਿੱਟੇ ਜਾਂਦੇ ਆ। ਫਸਟ ਏਡ ਦੀ ਜਿੰਨੀ ਵੀ ਜ਼ਰੂਰਤ ਹੁੰਦੀ ਆ, ਉਹ ਜ਼ਰੂਰਤ ਪੂਰੀਆਂ ਕਰਨ ਵਾਲੀ ਹਰ ਦਵਾਈ ਇੱਥੇ ਲਗਭਗ ਲਗਭਗ ਮਿਲ।
ਆਪਾਂ ਸੋਸ਼ਲ ਮੀਡੀਆ ਤੇ ਜਿੱਦਾਂ ਦੇਖਿਆ ਕਿ ਇੱਥੇ ਆਪਣੇ ਕਿਸਾਨ ਭਾਈ ਵੀਰਾਂ ਨੂੰ ਸਾਡੀ ਲੋੜ ਆ, ਆਪਾਂ ਆਪਣੀ ਐਂਬੂਲੈਂਸ ਰੈਡੀ ਕੀਤੀ, ਫਸਟ ਏਡ ਰੈਡੀ ਕੀਤੀ ਔਰ ਆਪਾਂ ਇਹਨਾਂ ਦੇ ਕੋਲ ਇੱਥੇ ਪਹੁੰਚ ਗਏ ਇਹਨਾਂ ਦੀ ਸਪੋਰਟ।
ਅੱਛਾ, ਇਹ ਥਾਰ ਹੀ ਐਂਬੂਲੈਂਸ ਬਣਾਈ ਹੋਈ ਹੈ ਤੁਸੀਂ?
ਬਿਲਕੁਲ ਜੀ, ਥਾਰ ਹੀ ਐਂਬੂਲੈਂਸ।
ਆਹ ਤੁਹਾਡੀ ਥਾਰ ਦਿਖਾ ਦਿਓ, ਐਂਬੂਲੈਂਸ ਥਾਰ ਹੈਗੀ ਆ ਜਿਹੜੀ ਕਿ ਤਿਆਰ ਕੀਤੀ ਗਈ ਆ।
ਗੰਭੀਰ ਚੋਟ ਦੇ ਬਹੁਤ ਬਹੁਤ ਸਾਰੇ ਕੇਸ ਆਏ ਆ ਜੀ, ਸਾਡੇ ਤੋਂ ਗਿਣਤੀ ਵੀ ਹੈ ਨਹੀਂ, ਮੇਰੇ ਖਿਆਲ ਨਾਲ 200-250 ਕੇਸ ਆਏ ਹੋਣੇ ਆ ਜਿਨ੍ਹਾਂ ਸੱਟਾਂ ਵੱਜੀਆਂ, ਫੱਟੜ ਹੋਏ, ਬਹੁਤ ਬੁਰਾ ਹਾਲ ਹੈ ਜੀ।
ਤੇ ਇਹਨਾਂ ਦੀ ਹਿੰਮਤ ਦੇਖ ਕੇ ਸਾਡੇ 'ਚ ਵੀ ਹਿੰਮਤ ਆਈ ਸੀਗੀ ਔਰ ਅਸੀਂ ਉਸੇ ਹਿੰਮਤ ਦੇ ਨਾਲ ਇਹਨਾਂ ਨੂੰ ਸਪੋਰਟ ਔਰ ਸੇਵਾ ਇਹਨਾਂ ਦੀ ਕਰ ਰਹੇ ਹਾਂ। ਸਾਡੇ ਕੋਲ ਆਲਮੋਸਟ ਦੋ ਵਾਰੀ ਸਟਾਕ ਵੀ ਖਤਮ ਹੋ ਗਿਆ ਸੀ, ਬਟ ਲੋਕਾਂ ਨੇ ਬਹੁਤ ਪਿਆਰ ਸਤਿਕਾਰ ਬਖਸ਼ਿਆ। ਸਾਡੇ ਮੇਰੇ ਪੇ ਵਰਗੇ ਜਿਹੜੇ ਬਜ਼ੁਰਗ ਆ, ਉਹਨਾਂ ਨੇ ਆ ਕੇ ਮੈਨੂੰ ਇੱਥੇ ਟੈਂਟ ਵੀ ਲਗਾ ਕੇ ਦਿੱਤਾ। ਮੇਰੇ ਜਿੱਦਾਂ ਆਪਾਂ 3 ਦਿਨ ਤੋਂ ਸੁੱਤੇ ਵੀ ਨਹੀਂ, ਨਾ ਨਹਾਤੇ ਆ ਨਾ ਧੋਤੇ ਆ, ਈਵਨ ਵਾਸ਼ਰੂਮ ਵੀ ਕਰਨ ਜਾਣ ਦੀ ਇੰਨੀ ਦਿੱਕਤ ਸੀ, ਪਰ ਉਹਨਾਂ ਨੇ ਸਾਨੂੰ ਬਹੁਤ ਵਧੀਆ ਮੈਨੇਜਮੈਂਟ ਕਰਕੇ ਦਿੱਤਾ ਸਾਰਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PTC News ਤੇ ਮੈਂ ਹਾਂ ਰਵਿੰਦਰ ਮੀਤ। ਅੱਜ ਤੁਹਾਨੂੰ ਐਮਰਜੈਂਸੀ ਥਾਰ ਵਾਲੀ ਉਸ ਕੁੜੀ ਨਾਲ ਮਿਲਵਾਵਾਂਗੇ ਜਿਹੜੀ ਕਿ ਕਿਸਾਨ ਅੰਦੋਲਨ 2.0 ਦੇ ਵਿੱਚ ਐਮਰਜੈਂਸੀ ਸੇਵਾਵਾਂ ਦੇ ਰਹੀ ਆ। ਜਿਹੜਾ ਵੀ ਕੋਈ ਕਿਸਾਨ ਫੱਟੜ ਹੁੰਦਾ ਤਾਂ ਉਸ ਦਾ ਫਸਟ ਏਡ ਇਲਾਜ ਜਿਹੜਾ ਹੈਗਾ ਇਸ ਕੁੜੀ ਵੱਲੋਂ ਕੀਤਾ ਜਾਂਦਾ ਹੈ। ਤਾਂ ਸਾਡੇ ਨਾਲ ਨੇ, ਹਾਲਾਂਕਿ ਦਵਾਈਆਂ ਸਾਰੀਆਂ ਇੱਥੇ ਅਵੇਲੇਬਲ ਨੇ, ਫਸਟ ਏਡ ਦੀ ਜਿੰਨੀ ਵੀ ਜ਼ਰੂਰਤ ਹੁੰਦੀ ਆ ਉਹ ਜ਼ਰੂਰਤ ਪੂਰੀਆਂ ਕਰਨ ਵਾਲੀ ਹਰ ਦਵਾਈ ਇੱਥੇ ਲਗਭਗ ਲਗਭਗ ਮਿਲ। ਸਾਡੇ ਨਾਲ ਇਹ ਨੌਜਵਾਨ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਕਿ ਇੱਥੇ ਲਗਾਤਾਰ ਸੇਵਾ ਕਰ ਰਹੇ ਨੇ, ਕਿਉਂਕਿ ਇਹ ਬਹੁਤ ਵੱਡਾ ਵਿਸ਼ਾਲ ਇਕੱਠ ਇੱਥੇ ਸ਼ੰਭੂ ਬਾਰਡਰ ਤੇ ਹੋਇਆ ਤਾਂ ਇਸ ਬਾਰਡਰ ਦੇ ਉੱਤੇ ਇਲਾਜ ਵੀ ਜਿਹੜਾ ਹੈਗਾ ਜ਼ਰੂਰਤ ਪੈਂਦੀ ਆ, ਕਿਉਂਕਿ ਆਂਸੂ ਗੈਸ ਦੇ ਗੋਲੇ ਸਿੱਟੇ ਜਾਂਦੇ ਆ, ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਜਾਂਦੀਆਂ। ਉਧਰ ਜੋ ਪੈਰਾਮਿਲਟਰੀ ਫੋਰਸਸ ਖੜੀ ਹੋਈ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਿਨਾ ਹੈ।
ਕਿੱਥੋਂ ਜੀ ਤੁਸੀਂ?
ਮੈਂ ਜਲੰਧਰ ਤੋਂ ਆ।
ਅੱਛਾ, ਤੁਸੀਂ ਕਦੋਂ ਤੋਂ ਇੱਥੇ ਅੰਦੋਲਨ ਦੇ ਵਿੱਚ ਸੇਵਾ ਕਰ ਰਹੇ ਹੋ?
ਮੈਂ ਜਿਸ ਦਿਨ ਅੰਦੋਲਨ ਸ਼ੁਰੂ ਹੋਇਆ ਸੀ 13 ਤਰੀਕ ਨੂੰ, ਮੈਂ ਇੱਥੇ ਪਹੁੰਚ ਗਈ ਸੀ ਆਪਣੇ ਕਲਾਸਮੇਟ ਦੇ ਨਾਲ ਇੱਥੇ ਇਹਨਾਂ ਦੀ ਸੇਵਾ ਲਈ।
ਅੱਛਾ, ਕਿਸ ਤਰੀਕੇ ਦੀ ਪੜ੍ਹਾਈ ਤੁਸੀਂ ਕੀਤੀ ਹੋਈ ਆ?
ਮੈਂ GNM nursing ਕੀਤੀ ਹੋਈ ਹੈ ਆਲਰੇਡੀ ਔਰ ਮੇਰੇ ਕੋਲ ICU experience ਵੀ ਹੈਗਾ ਆ ਤੇ ਨਾਲ ਮੈਂ ਨਰਸਿੰਗ ਉੱਦਾਂ ਵੀ ਸਟਾਫ ਨਰਸ ਰਹਿ ਚੁੱਕੀ ਹਾਂ ਕਾਫੀ ਵਾਰਡਸ।
ਅੱਛਾ, ਤੁਹਾਡਾ ਕੋਈ NGO ਬਣਾਇਆ, ਕੋਈ ਸੰਸਥਾ ਬਣਾਈ?
ਨਹੀਂ, ਸਾਡੀ ਕੋਈ ਸੰਸਥਾ ਨਹੀਂ ਹੈ। ਆਪਾਂ ਪ੍ਰਾਈਵੇਟ ਆਪਣੇ ਗੱਡੀ ਲੈ ਕੇ ਇੱਥੇ ਪਹੁੰਚੇ ਸੀ ਫਸਟ ਏਡ ਰੈਡੀ ਕਰਕੇ। ਆਪਾਂ ਸੋਸ਼ਲ ਮੀਡੀਆ ਤੇ ਜਿੱਦਾਂ ਦੇਖਿਆ ਕਿ ਇੱਥੇ ਆਪਣੇ ਕਿਸਾਨ ਭਾਈ ਵੀਰਾਂ ਨੂੰ ਸਾਡੀ ਲੋੜ ਆ, ਆਪਾਂ ਆਪਣੀ ਐਂਬੂਲੈਂਸ ਰੈਡੀ ਕੀਤੀ, ਫਸਟ ਏਡ ਰੈਡੀ ਕੀਤੀ ਔਰ ਆਪਾਂ ਇਹਨਾਂ ਦੇ ਕੋਲ ਇੱਥੇ ਪਹੁੰਚ ਗਏ ਇਹਨਾਂ ਦੀ ਸਪੋਰਟ।
ਅੱਛਾ, ਇਹ ਥਾਰ ਹੀ ਐਂਬੂਲੈਂਸ ਬਣਾਈ ਹੋਈ ਹੈ ਤੁਸੀਂ?
ਬਿਲਕੁਲ ਜੀ, ਥਾਰ ਹੀ ਐਂਬੂਲੈਂਸ।
ਆਹ ਤੁਹਾਡੀ ਥਾਰ ਦਿਖਾ ਦਿਓ, ਐਂਬੂਲੈਂਸ ਥਾਰ ਹੈਗੀ ਆ ਜਿਹੜੀ ਕਿ ਤਿਆਰ ਕੀਤੀ ਗਈ ਆ।
ਫਸਟ ਏਡ ਦੇ ਲਈ ਇੱਥੇ ਸੇਵਾਵਾਂ ਦਿੱਤੀਆਂ ਜਾਂਦੀਆਂ। ਇਹਨਾਂ ਨਾਲ ਲੜਕਾ ਵੀ ਹੈਗਾ, ਇਹਨਾਂ ਨਾਲ ਪੁੱਛ ਲਿਆ। ਬਾਈ ਜੀ, ਤੁਹਾਡਾ ਨਾਮ ਕੀ ਹੈਗਾ ਜੀ?
ਮੇਰਾ ਨਾਮ ਨਵਦੀਪ ਸਿੰਘ ਆ ਜੀ।
ਅੱਛਾ, ਤੁਸੀਂ ਸੇਵਾ ਕਰ ਰਹੇ ਹੋ ਇੱਥੇ?
ਹਾਂ, ਬਿਲਕੁਲ ਜੀ, ਬਿਲਕੁਲ।
ਪਿਛਲਾ ਜਦੋਂ ਅੰਦੋਲਨ ਹੋਇਆ ਸੀ ਉੱਥੇ ਉਦੋਂ ਵੀ ਇਹ ਸੇਵਾ ਕਰਦੇ ਸੀ ਕਿ ਇਹ ਪਹਿਲੀ ਵਾਰ ਹੈਗਾ?
ਉਦੋਂ ਸੇਵਾ ਨਹੀਂ ਕਰਨੇ ਸੀ, ਉਦੋਂ ਵੈਸੇ ਆਏ ਸੀਗੇ। ਉਦੋਂ ਮੈਂ ਪੜ੍ਹਦਾ ਸੀ, ਮੇਰੇ ਪਿਤਾ ਜੀ ਪੱਕੇ ਸੀਗੇ ਇੱਥੇ।
ਤੁਸੀਂ ਕਿੱਥੋਂ ਪੜ੍ਹੇ ਹੋ?
ਮੈਂ ਜੀ Hoshiarpur Mother Mary Institute of Nursing.
ਹੁਣ ਇੱਥੇ ਸੇਵਾ ਕਦੋਂ ਤੱਕ ਕਰੋਗੇ ਤੁਸੀਂ?
ਪਹਿਲਾਂ ਤਾਂ ਜੀ ਅਸੀਂ ਸਵੇਰ ਨੂੰ ਆ ਕੇ ਸ਼ਾਮ ਨੂੰ ਜਾਣ ਦਾ ਪ੍ਰੋਗਰਾਮ ਸੀਗਾ, ਪਰ ਸਾਨੂੰ ਨਹੀਂ ਪਤਾ ਸੀ ਵੀ ਇੱਥੇ ਇਹ ਸਭ ਤਾਮਾ ਜਾਮਾ ਹੋ ਜਾਏਗਾ।
ਅੱਛਾ, ਕਿਸ ਤਰ੍ਹਾਂ ਦੀ ਐਮਰਜੈਂਸੀ ਸੇਵਾਵਾਂ ਹੁੰਦੀਆਂ ਤੁਹਾਡੇ ਕੋਲ?
ਬਸ ਫਸਟ ਏਡ ਹੀ ਹੈ ਜੀ ਸਾਡੇ ਕੋਲ। ਹਾਂਜੀ, ਜਿਹੜਾ ਵੀ ਜਿਹੜੇ ਫੱਟੜ ਹੋ ਕੇ ਆ ਰਹੇ ਆ ਜਾਂ ਜਿਨ੍ਹਾਂ ਨੂੰ ਕੋਈ ਹੋਰ ਪ੍ਰੋਬਲਮ ਆ, ਦਿੱਕਤ ਪਰੇਸ਼ਾਨੀ, ਢਿੱਡ ਖਰਾਬ ਜਾਂ ਬੁਖਾਰ ਆ, ਉਹਨਾਂ ਦੀਆਂ ਦਵਾਈਆਂ ਚੱਲ ਰਹੀਆਂ ਜੀ।
ਗੰਭੀਰ ਕੋਈ ਚੋਟ ਦੇ ਵੀ ਆਏ ਆ ਤੁਹਾਡੇ ਕੋਲ?
ਗੰਭੀਰ ਚੋਟ ਦੇ ਬਹੁਤ ਬਹੁਤ ਸਾਰੇ ਕੇਸ ਆਏ ਆ ਜੀ, ਸਾਡੇ ਤੋਂ ਗਿਣਤੀ ਵੀ ਹੈ ਨਹੀਂ, ਮੇਰੇ ਖਿਆਲ ਨਾਲ 200-250 ਕੇਸ ਆਏ ਹੋਣੇ ਆ ਜਿਨ੍ਹਾਂ ਸੱਟਾਂ ਵੱਜੀਆਂ, ਫੱਟੜ ਹੋਏ। ਬਹੁਤ ਬੁਰਾ ਹਾਲ ਹੈ ਜੀ, ਬਹੁਤ ਬੁਰਾ ਤਸ਼ੱਦਦ ਕੀਤਾ ਇਹਦੇ।
ਅੱਛਾ, ਇਹ ਥਾਰ ਦੇ ਵਿੱਚ ਕੀ ਕੀ ਤੁਹਾਡੇ ਕੋਲ ਦਵਾਈਆਂ ਹੈਗੀਆਂ?
ਇਹ ਜੀ ਜ਼ਿਆਦਾ ਪੇਨ ਕਿਲਰ ਆ, ਡਰੈਸਿੰਗ ਆ ਸਾਰੀ, ਤੇ ਆਪਣੇ ਅੱਖਾਂ 'ਚ ਪਾਉਣ ਲਈ ਆ ਜਿਹੜੀ ਇਰੀਟੇਸ਼ਨ ਹੁੰਦੀ ਆ ਆਂਸੂ ਗੈਸ ਨਾਲ, ਤੇ ਐਂਟੀਬਾਇਓਟਿਕ ਹੈਗੇ ਆ ਸਾਡੇ ਕੋਲ, ਬੈਂਡੇਜ ਆ ਬਹੁਤ, ਤੇ ਐਂਟੀ ਅਲਰਜੀਕ ਆ, ਲੂਜ਼ ਮੋਸ਼ਨ ਦੀਆਂ ਆ ਜੀ, ਡਾਇਬਟੀਜ਼ ਦੀਆਂ ਆ, ਬੀਪੀ ਦੀਆਂ ਆ, ਗੈਸ ਦੀਆਂ ਆ, ਇਸ ਤਰ੍ਹਾਂ ਦੀ ਸਾਰੀ ਬਹੁਤ ਲਗਭਗ ਫਸਟ ਏਡ 'ਚ ਸਾਰੀਆਂ ਰੱਖੀਆਂ ਹੋਈਆਂ ਜੀ।
ਅੱਛਾ, ਲਗਭਗ ਸਾਰੀਆਂ ਦਵਾਈਆਂ ਜਿਹੜੀਆਂ ਫਸਟ ਏਡ 'ਚ ਹੁੰਦੀਆਂ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਅੱਛਾ, ਤਾਂ ਤੁਸੀਂ ਥੋੜੀ ਜਾਣਕਾਰੀ ਹੋਰ ਦੇ ਦਿਓ। ਤੁਹਾਨੂੰ ਅਸੀਂ ਸਵੇਰ ਤੋਂ ਹੀ ਦੇਖ ਰਹੇ ਹਾਂ ਕਿ ਸੇਵਾ ਤੁਸੀਂ ਕਰ ਰਹੇ ਹੋ। ਕਈ ਨਿਹੰਗ ਸਿੰਘ ਵੀ ਆਏ ਤੁਹਾਡੇ ਕੋਲ, ਉਦੋਂ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਸੀ। ਤਾਂ ਕਿਵੇਂ ਫੀਲ ਹੋ ਰਿਹਾ ਜਦੋਂ ਤੁਸੀਂ ਇਸ ਤਰੀਕੇ ਨਾਲ ਸੇਵਾ ਕਰਦੇ ਹੋ, ਤਾਂ ਕੀ ਲੱਗ ਰਿਹਾ?
ਬਹੁਤ ਵਧੀਆ ਫੀਲ ਹੁੰਦਾ ਇਹਨਾਂ ਦੀ ਸੇਵਾ ਕਰਕੇ, ਠੀਕ ਹੈ। ਇਹਨਾਂ ਦੀ ਸੇਵਾ ਲਈ ਇੱਥੇ ਆਏ ਸੀ, ਇਹੀ ਏਮ ਸੀਗਾ ਸਾਡਾ ਕਿ ਆਪਾਂ ਇਹਨਾਂ ਦੀ ਸੇਵਾ ਦੇ ਵਿੱਚ ਜੁਟ ਜਾਈਏ, ਜੋ ਕਿ ਇਹਨਾਂ ਨੇ ਸਾਨੂੰ ਬਹੁਤ, ਇਹਨਾਂ ਦੀ ਹਿੰਮਤ ਦੇਖ ਕੇ ਸਾਡੇ 'ਚ ਵੀ ਹਿੰਮਤ ਆਈ ਸੀਗੀ ਔਰ ਅਸੀਂ ਉਸੇ ਹਿੰਮਤ ਦੇ ਨਾਲ ਇਹਨਾਂ ਨੂੰ ਸਪੋਰਟ ਔਰ ਸੇਵਾ ਇਹਨਾਂ ਦੀ ਕਰ ਰਹੇ ਹਾਂ।
ਅੱਛਾ, ਇੱਧਰ ਆ ਜਾਓ, ਇਹਨਾਂ ਦੀ ਲੱਤ ਤੇ ਵੀ ਸੱਟ ਲੱਗੀ ਹੋਈ ਆ, ਉਹ ਵੀ ਥੋੜੀ ਦਿਖਾ ਦਿਓ ਇੱਧਰੋਂ ਆ ਕੇ। ਤੁਹਾਡੀ ਲੱਤ ਤੇ ਕੀ ਹੋ ਗਿਆ? ਤੁਹਾਡੀ ਤਾਂ ਆਪਣੀ ਲੱਤ ਫ੍ਰੈਕਚਰ ਲੱਗ ਰਹੀ ਹੈ।
ਬਿਲਕੁਲ, ਲਿਗਾਮੈਂਟ ਟੀਅਰ ਸੀਗਾ ਮੇਰੇ ਤੇ ਡਾਕਟਰ ਨੇ ਜਿੱਦਾਂ ਮੈਨੂੰ ਸਰਜਰੀ ਲਈ ਬੋਲਿਆ ਵੀ ਹੋਇਆ ਸੀਗਾ, ਮੈਨੂੰ ਬੈੱਡ ਰੈਸਟ ਲਈ ਕਿਹਾ ਸੀਗਾ, ਪਰ ਮੈਂ ਫਿਰ ਵੀ ਇੱਥੇ ਆ ਗਈ। ਮੈਂ ਕਿਹਾ ਨਹੀਂ, ਇਹਨਾਂ ਦੀ ਹਿੰਮਤ ਹੀ ਇੰਨੀ ਦੇਖੀ, ਇਹਨਾਂ ਦੇ ਵਿੱਚ ਇੰਨਾ ਜਜ਼ਬਾ ਦੇਖਿਆ ਕਿ ਮੈਂ ਆਪਣੇ ਆਪ ਨੂੰ ਰੋਕ ਨਹੀਂ ਪਾਈ। ਮੈਂ ਇਹਨਾਂ ਦੇ ਕੋਲ ਇਹਨਾਂ ਦੀ ਸੇਵਾ ਲਈ ਪਹੁੰਚ।
ਕਦੋਂ ਤੱਕ ਇਹ ਤੁਹਾਨੂੰ ਹੈਗੀ ਲੱਗੀ ਹੋਈ ਹੈ?
ਮੈਂ ਜਦੋਂ ਤੱਕ ਇਹ ਰਹਿਣਗੇ ਇੱਥੇ, ਉਦੋਂ ਤੱਕ ਮੈਂ ਵੀ ਇਹਨਾਂ ਦੇ ਨਾਲ ਇੱਥੇ ਹੀ ਰਹੂੰਗੀ, ਇੱਦਾਂ ਹੀ ਸੇਵਾ 'ਚ ਇਹਨਾਂ ਦੀ ਜੁਟੀ ਰਹੂੰਗੀ।
ਇਹ ਟੈਂਟ ਵੀ ਤੁਸੀਂ ਲਾਇਆ ਹੋਇਆ ਇੱਥੇ?
ਇਹ ਟੈਂਟ ਸਾਨੂੰ ਸਰਬੱਤ ਦਾ ਭਲਾ ਸੰਸਥਾ ਨੇ ਸਾਨੂੰ ਦਿੱਤਾ ਹੈ। ਅਸੀਂ ਇੱਥੇ ਆਪਣਾ ਕੁਝ ਵੀ ਨਹੀਂ ਲੈ ਕੇ ਆਏ ਸੀਗੇ, ਸਿਰਫ ਫਸਟ ਏਡ ਆਪਣੀ ਰੈਡੀ ਕਰਕੇ ਆਏ ਸੀ। ਆਪਾਂ ਦੋ ਵਾਰੀ ਸਟਾਕ ਅਰੇਂਜ ਕੀਤਾ, ਦੋਨੋਂ ਵਾਰੀ ਖਤਮ ਹੋ ਗਿਆ। ਸਾਡਾ ਆਪਣਾ ਮਨ ਵੀ ਸਗੋਂ ਹੋਣ ਲੱਗ ਗਿਆ ਸੀ ਕਿ ਪਤਾ ਨਹੀਂ ਅੱਗੇ ਕਿੱਦਾਂ ਹੀ ਵਧਾਂਗੇ ਹੁਣ, ਕਿਉਂਕਿ ਸਾਡੇ ਕੋਲ ਆਲਮੋਸਟ ਦੋ ਵਾਰੀ ਸਟਾਕ ਵੀ ਖਤਮ ਹੋ ਗਿਆ ਸੀ। ਬਟ ਲੋਕਾਂ ਨੇ ਬਹੁਤ ਪਿਆਰ ਸਤਿਕਾਰ ਬਖਸ਼ਿਆ। ਸਾਡੇ ਮੇਰੇ ਪੇ ਵਰਗੇ ਜਿਹੜੇ ਬਜ਼ੁਰਗ ਆ, ਉਹਨਾਂ ਨੇ ਆ ਕੇ ਮੈਨੂੰ ਇੱਥੇ ਟੈਂਟ ਵੀ ਲਗਾ ਕੇ ਦਿੱਤਾ। ਮੇਰੇ ਜਿੱਦਾਂ ਆਪਾਂ 3 ਦਿਨ ਤੋਂ ਸੁੱਤੇ ਵੀ ਨਹੀਂ, ਨਾ ਨਹਾਤੇ ਆ ਨਾ ਧੋਤੇ ਆ, ਈਵਨ ਵਾਸ਼ਰੂਮ ਵੀ ਕਰਨ ਜਾਣ ਦੀ ਇੰਨੀ ਦਿੱਕਤ ਸੀ, ਪਰ ਉਹਨਾਂ ਨੇ ਸਾਨੂੰ ਬਹੁਤ ਵਧੀਆ ਮੈਨੇਜਮੈਂਟ ਕਰਕੇ ਦਿੱਤਾ ਸਾਰਾ ਕੁਝ ਔਰ ਉਹਨਾਂ ਦਾ ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਾਂਗੀ।
ਇੰਨਾ ਜਜ਼ਬਾ ਫਿਰ ਆਉਂਦਾ ਕਿੱਥੋਂ ਤੁਹਾਡੇ, ਕਿਉਂਕਿ ਇੰਨੀ ਜ਼ਿਆਦਾ ਡੈਡੀਕੇਸ਼ਨ ਹੁੰਦੀ ਹੈ ਜਦੋਂ ਤਾਂ ਜਦ।
ਬਿਲਕੁਲ, ਕੁਛ ਮੈਂ ਨਰਸਿੰਗ ਸਟਾਫ ਵੀ ਸੀਗੀ, ਮੇਰਾ ਆਪਣਾ ਵੀ ਸ਼ੁਰੂ ਤੋਂ ਹੀ ਸੇਵਾ ਭਾਵਨਾ ਵਾਲਾ ਮਨ ਰਿਹਾ ਔਰ ਜਦੋਂ ਮੈਂ ਇਹਨਾਂ ਦਾ ਦੇਖਿਆ ਕਿ ਇਹਨਾਂ ਨੂੰ ਇੱਥੇ ਸਪੋਰਟ ਔਰ ਸੇਵਾ ਦੀ ਲੋੜ ਆ, ਤੇ ਮੇਰਾ ਇਹਨਾਂ ਨੂੰ ਦੇਖ ਕੇ ਮਨ ਦੁਖਦਾ ਸੀ, ਇੰਨਾ ਸੱਟਾਂ ਪੀੜਾਂ ਲੱਗੀਆਂ, ਇੰਨੇ ਵੱਡੇ ਬਜ਼ੁਰਗ ਨੇ, 80-80 ਸਾਲਾਂ ਦੇ ਬਜ਼ੁਰਗ ਇੱਥੇ ਆਏ ਹੋਏ ਨੇ, ਠੀਕ ਹੈ, ਉਹਨਾਂ ਨੂੰ ਇੰਨੀ ਪ੍ਰੋਬਲਮ ਹੋ ਰਹੀ ਹੈ, ਤੇ ਫਿਰ ਮੇਰੇ ਕੋਲ ਰਿਹਾ ਨਹੀਂ ਗਿਆ, ਫਿਰ ਮੈਂ ਇੱਥੇ ਪਹੁੰਚੀ ਉਹਨਾਂ ਦੀ ਸੇਵਾ ਲਈ।
ਅੱਛਾ,
ਔਰ ਇੰਨੀ ਪੇਨ ਹੁੰਦੀ ਹੈ ਉਹਨਾਂ ਦੇ। ਮੈਂ ਸਰਕਾਰ ਨੂੰ ਦੋ ਹੱਥ ਜੋੜ ਕੇ ਬੇਨਤੀ ਕਰੂੰਗੀ ਕਿ ਪਾਇਰੇਟਸ ਗਨ ਦਾ ਨਾ ਯੂਜ਼ ਕਰਨ, ਕਿਉਂਕਿ ਉਹ ਬੈਨ ਹੈ, ਠੀਕ ਹੈ, ਨੈਸ਼ਨਲ ਸਟ੍ਰਾਈਕ ਦੇ ਵਿੱਚ। ਔਰ ਦੂਸਰੀ ਗੱਲ, ਇੱਦਾਂ ਜੁਰਮ ਨਾ ਕਰਨ, ਇਹ ਨਿਹੱਥੇ ਲੋਕ ਨੇ, ਇਹਨਾਂ ਨੇ ਬੈਠ ਕੇ ਗੱਲ ਕਰ ਲੈਣੀ ਹੈ, ਤੁਸੀਂ ਵੀ ਬੈਠ ਕੇ ਗੱਲ ਕਰ ਲਓ। ਇੱਦਾਂ ਹੱਥੋਂ ਪਾਈ ਜਿੱਦਾਂ ਕਿ ਉਹ ਤਸ਼ੱਦਦ ਕਰ ਰਹੇ ਨੇ, ਉਹ ਤਸ਼ੱਦਦ ਨਾ ਕਰਨ।
ਧੰਨਵਾਦ ਜੀ ਗੱਲਬਾਤ ਕਰਨ ਲਈ। ਤਾਂ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ ਕਿਸ ਤਰੀਕੇ ਨਾਲ ਇਹ ਸੇਵਾ ਕੀਤੀ ਜਾ ਰਹੀ ਹੈ। ਥਾਰ ਦੇਖੋ, ਥਾਰ ਦੇ ਉੱਤੇ ਫਸਟ ਏਡ ਫ੍ਰੀ ਸੇਵਾ ਇਹ ਲਿਖਿਆ ਹੋਇਆ, ਇਹਦੇ ਵਿੱਚ ਹੀ ਸਾਰੀਆਂ ਦਵਾਈਆਂ ਵਗੈਰਾ ਰੱਖੀਆਂ ਜਾਂਦੀਆਂ। ਤਾਂ ਇੱਥੇ ਇਲਾਜ ਜਿਹੜਾ ਹੈਗਾ ਕਿਸਾਨਾਂ ਦਾ ਫ੍ਰੀ ਆਫ ਕਾਸਟ ਜਿਹੜਾ ਹੈਗਾ ਕਰ ਰਹੀ ਹੈ ਇਹ ਲੜਕੀ ਆਪਣੇ ਦੋਸਤ ਨਾਲ। ਕੈਮਰਾਮੈਨ ਇੰਦਰਜੀਤ ਦੇ ਨਾਲ ਰਵਿੰਦਰ ਮੀਤ, PTC news, Shambhu border, Ambala.